ਖੰਨਾ ਦੇ ਬੀਜਾ ਦੇ ਵਿੱਚ ਉਸ ਵੇਲੇ ਹਫੜਾ ਦਫੜੀ ਦਾ ਮਾਹੌਲ ਪੈਦਾ ਹੋ ਗਿਆ ਜਦੋਂ 20 ਤੋਂ 25 ਕਰਮਚਾਰੀਆਂ ਨਾਲ ਭਰੀ ਬੱਸ ਪਲਟੀਆਂ ਖਾ ਗਈ, ਜਿਸ ਤੋਂ ਬਾਅਦ ਉੱਥੇ ਚੀਕ ਚਿਹਾੜਾ ਪੈ ਗਿਆ ਤੇ ਨੇੜੇ ਤੇੜੇ ਲੋਕ ਫਟਾਫਟ ਭੱਜੇ ਅਤੇ ਲੋਕਾਂ ਨੂੰ ਬੱਸ ਦੇ ਵਿੱਚੋਂ ਬਾਹਰ ਕੱਢਿਆ। ਜੀ ਹਾਂ, ਦੱਸਿਆ ਜਾ ਰਿਹਾ ਹੈ ਕਿ ਉਧਰੋਂ ਤੇਜ਼ ਰਫ਼ਤਾਰ ਦੇ ਨਾਲ ਆ ਰਹੇ ਟਿੱਪਰ ਦੇ ਨਾਲ ਇਸ ਬੱਸ ਦੀ ਭਿਆਨਕ ਟੱਕਰ ਹੋਈ, ਜਿਸ ਕਰਕੇ ਇਹ ਹਾਦਸੇ ਦਾ ਸ਼ਿਕਾਰ ਹੋਈ ਅਤੇ ਬੱਸ ਪਲਟ ਗਈ ਅਤੇ ਸਥਾਨਕ ਲੋਕਾਂ ਦੇ ਵੱਲੋਂ ਇਹਨਾਂ ਲੋਕਾਂ ਨੂੰ ਬਾਹਰ ਕੱਢਿਆ ਅਤੇ ਫਟਾਫਟ ਇਲਾਜ ਲਈ ਹਸਪਤਾਲ ਦਾਖਲ ਕਰਵਾਇਆ ਗਿਆ, ਜਿਸ ਦੇ ਵਿੱਚ ਇਹ ਸਾਰੇ ਲੋਕ ਜ਼ਖਮੀ ਹੋ ਗਏ ਨੇ ਅਤੇ ਦੱਸਿਆ ਜਾ ਰਿਹਾ ਹੈ ਕਿ ਇਹਨਾਂ ਦੇ ਵਿੱਚ 2-3 ਜਾਣੇ ਗੰਭੀਰ ਵੀ ਨੇ, ਜਿਨ੍ਹਾਂ ਦਾ ਇਲਾਜ ਕੀਤਾ ਜਾ ਰਿਹਾ ਹੈ। ਦੱਸਿਆ ਜਾ ਰਿਹਾ ਹੈ ਕਿ ਤੇਜ਼ ਰਫ਼ਤਾਰ ਦੇ ਕਰਕੇ ਇਹ ਵੱਡਾ ਹਾਦਸਾ ਵਾਪਰਿਆ ਤੇ ਧਾਗਾ ਫੈਕਟਰੀ ਦੇ ਵਿੱਚ ਇਹ ਸਾਰੇ ਕਰਮਚਾਰੀ ਸਵੇਰੇ ਕੰਮ ਲਈ ਜਾ ਰਹੇ ਸੀ, ਜਿਸ ਦੌਰਾਨ ਇਹ ਹਾਦਸਾ ਵਾਪਰਿਆ।
कैसे हुआ ये एक्सीडेंट?
वो तो पीछे से हम लोग जा रहे थे, वो पीछे से बजड़ी वाला ट्रक आया, मार दिया धक्का, सब पर गाड़ी पलटी खा गया।
कहाँ जा रहे थे आप?
हाँ, कंपनी में, धागा कंपनी में।
कौन सी कंपनी?
कौशल कंपनी।
तो बस में कितने लोग सवार थे?
हाँ, बस में उधर है और इधर गिनली है ना, आज 35-35 गो है।
35 लोग सवार थे। तो कितनी चोट लगी?
सब लोग का टूट फट गया, मेरा तो अंदर लगा है।
आगे भी ऐसे ही जाते हैं गाड़ी? 35 लोग आ जाते हैं गाड़ी में?
अभी आज तो कम में थी, रोज 35 वगैरह था। वो बड़ा बस है ना, मिनी बस का है, बहुत ज्यादा है, तो आज तो कम में था।
ਇਹੀ ਆਪਣੇ ਇਧਰੋਂ ਗੋਬਿੰਦਗੜ੍ਹ ਸਾਈਡ ਕਨਿਓ ਆ ਰਹੀ ਦੀ ਗੱਡੀ, ਆਪਣੇ ਧਾਗਾ ਫੈਕਟਰੀ ਵਾਲੀ ਜਿਹੜੀ ਹੁੰਦੀ ਲੇਡੀਜ਼ ਵਾਲੀ, ਉਹ ਉੱਥੇ ਮੰਜੀ ਬੀਜੇ ਜਿਹੜਾ ਚਰਸਤਾ ਆਪਣੇ ਇਧਰੋਂ ਸਮਰਾਲੇ ਕੰਨਿਓ ਜਾ ਰਿਹਾ ਸੀ ਟਿੱਪਰ, ਉਹਦੇ ਨਾਲ ਐਕਸੀਡੈਂਟ ਹੋਇਆ ਜੀ ਕ੍ਰੋਸਿੰਗ ਤੇ।
ਤੇ ਕਿੰਨੀਆਂ ਕੁ ਸੱਟਾਂ ਲੱਗੀਆਂ, ਕਿੰਨੇ ਕੁ ਲੋਕਾਂ ਨੂੰ?
ਇਹਨਾਂ ਦੇ ਹੋਣਗੇ ਜੀ 15-20 ਮਰੀਜ਼ ਹੋਣਗੇ, ਜਿਹੜੇ ਅਸੀਂ ਮੌਕੇ ਤੇ ਹੀ ਜਦ ਸਾਡੀ ਗੱਡੀ ਕੋਲੇ ਖੜੀ ਸੀ, ਅਸੀਂ ਤੋਂ ਚੱਕ ਕੇ ਲੈ ਆਏ ਉਹਦੇ ਨੂੰ। ਦੋ ਤਿੰਨ ਲੇਡੀਜ਼ ਦੇ ਸੱਟ ਜ਼ਿਆਦਾ ਹੈ, ਜਿਨ੍ਹਾਂ ਦੇ ਲੱਤਾਂ ਦੇ ਸੱਟ ਜ਼ਿਆਦਾ ਹੈ ਜਾਂ ਹੋਰ ਸਿਰ 'ਚ ਸੱਟ ਜ਼ਿਆਦਾ ਹੈ।
ਇਹ ਬੜੀ ਬੱਸ ਸੀ, ਛੋਟੀ ਸੀ?
ਇਹ ਇੰਡੀ ਕੇ ਆਪਣੇ 15-20 ਵਾਲੀ ਹੁੰਦੀ ਹੈ, ਜਿਹੜੀ ਦੂਜੀ ਛੋਟੀ 32 ਸੀਟਰ ਜਾਂ 22 ਸੀਟਰ ਹੁੰਦੀ ਜਿਹੜੀਆਂ ਗੱਡੀਆਂ ਛੋਟੀਆਂ, ਕੁੱਕਣਾ ਦੀ ਗੱਡੀ ਤੇ ਉਹ ਗੱਡੀ ਤਾਂ ਹੀ ਆਇਆ ਵੀ ਗੱਡੀ ਤਾਂ ਗਿਰੀ ਪਈ ਸੀ ਥੱਲੇ ਦੁਲੜ। ਸਾਨੂੰ ਹੁਣ ਗੱਡੀ ਤਾਂ ਅਸੀਂ ਜ਼ਿਆਦਾ ਦੇਖੀ ਨਹੀਂ ਹੈਗੀ, ਸਾਨੂੰ ਤਾਂ ਇਹਨਾਂ ਦੇ ਚੱਕਣ ਦੀ ਪੈ ਗਈ, ਦਮਾ ਦਮ ਚੱਕ ਕੇ ਲਿਆਂਦੇ ਆ ਜੀ ਉਰੇ। ਵੈਸੇ ਵਧੀਆ ਪਹੁੰਚ ਗਿਆ ਜੀ ਟਾਈਮ ਨਾਲ ਆਪਣੇ ਪੇਸ਼ੈਂਟ ਦਾ ਜੀ।
ਜਾਨੀ ਨੁਕਸਾਨ ਤੋਂ ਬਚਾ?
ਜਾਨੀ ਨੁਕਸਾਨ ਤੋਂ ਬਚਾਇਆ ਜੀ। ਬਾਕੀ ਉਰੇ ਦੇਖਦੇ ਜੀ, ਉਰੇ ਹੁਣ ਇਹ ਜਿਹੜਾ ਹੋਊਗਾ ਜੀ ਰੈਫਰ ਕਰ ਦੇਣਗੇ, ਜਿੰਨਾ ਕੁ ਹੋਊਗਾ ਜੀ ਸਾਂਭ ਲੈਣਗੇ। ਦੋ ਤਿੰਨ ਲੇਡੀ ਦੀ ਸੱਟ ਜ਼ਿਆਦਾ ਜੀ।
ਖੈਰ, ਦੂਜੇ ਪਾਸੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਹਾਦਸੇ ਸਮੇਂ ਦੌਰਾਨ ਦੋਨਾਂ ਵਾਹਨਾਂ ਦੀ ਹੀ ਰਫ਼ਤਾਰ ਤੇਜ਼ ਸੀ। ਉੱਥੇ ਹੀ ਸਥਾਨਕ ਲੋਕਾਂ ਦੇ ਵੱਲੋਂ ਇਹਨਾਂ ਲੋਕਾਂ ਨੂੰ ਜਿਹੜਾ ਕਿ ਮੌਕੇ ਦੇ ਉੱਤੇ ਪਹੁੰਚੇ ਅਤੇ ਇਹਨਾਂ ਨੂੰ ਬਾਹਰ ਕੱਢਿਆ। ਉੱਥੇ ਹੀ ਮੌਕੇ ਦੇ ਉੱਤੇ ਪਿੰਡ ਦੇ ਸਰਪੰਚ ਪਹੁੰਚੇ ਤੇ ਨਾਲ ਹੀ ਪੁਲਿਸ ਅਧਿਕਾਰੀ ਨੇ ਮਾਮਲੇ 'ਚ ਜਾਂਚ ਸ਼ੁਰੂ ਕਰ ਦਿੱਤੀ ਹੈ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਗੁਰਮੀਤ ਸਿੰਘ, ਸਰਪੰਚ ਪਿੰਡ ਕਿਸ਼ਨਗੜ੍ਹ ਸਾਹਿਬ।
ਕੀ ਹੋਇਆ ਜੀ ਉਰੇ?
ਇੱਥੇ ਜੀ ਇੱਧਰੋਂ ਟਰੱਕਾਂ ਦੀ ਬੱਟਿਆਂ ਦਾ ਭਰਿਆ ਹੋਇਆ, ਉਹ ਵੀ ਤੇਜ਼ ਆ ਰਹੀ ਸੀ, ਇੱਧਰੋਂ ਵੈਨ ਆ ਰਹੀ ਸੀ, ਦੋਵਾਂ ਦੀ ਆਪਸ ਵਿੱਚ ਟੱਕਰ ਹੋ ਗਈ। 20-25 ਸਵਾਰੀਆਂ ਸੀ, ਸਾਰੀਆਂ ਵਿੱਚੋਂ ਕੱਢੀਆਂ ਗਈਆਂ ਨੇ। ਸੱਟਾਂ ਇਹ ਫੈਕਟਰੀ ਦੀ ਬੱਸ ਆ ਜੀ, ਰੈਕਸਨ ਲੂਸਨ ਪਤਾ ਨਹੀਂ ਕਿਹੜੀ ਫੈਕਟਰੀ ਆ ਉਹਦੀ ਆ ਇਹ।
ਕਿਹੜੀ ਬੱਸ ਆ, ਕਾਹਦੀ ਹੈ, ਕਿੱਥੇ ਦੀ ਹੈਗੀ ਹੈ? ਅੱਛਾ ਜੀ।
ਹਾਂ ਜੀ, 20-25 ਸਵਾਰੀਆਂ ਦੇ ਵਿੱਚ ਸਾਰੀਆਂ ਫੱਟੜ ਹੋ ਗਈਆਂ ਨੇ। ਇੱਕ ਕੁੜੀ ਦੇ ਵੱਧ ਸੱਟ ਲੱਗੀ ਆ, ਬਾਕੀ ਤਾਂ ਠੀਕ ਨੇ ਜਾਣੀ।
ਕਿੱਥੇ ਭੇਜਿਆ ਗਿਆ ਉਹਨਾਂ ਨੂੰ ਹੁਣ?
ਉਹਨਾਂ ਨੂੰ ਅਸੀਂ ਐਂਬੂਲੈਂਸ 'ਚ ਪਾ ਕੇ ਜੀ ਇੱਥੇ ਖੰਨੇ ਭੇਜਿਆ ਗਿਆ ਸਰਕਾਰੀ ਹਸਪੀਟਲ 'ਚ।
ਅੱਛਾ, ਮੌਕੇ ਤੇ ਪੁਲਿਸ ਪਹੁੰਚ ਗਈ ਸੀ?
ਮੌਕੇ ਤੇ ਪੁਲਿਸ ਆ ਗਈ ਤੀ ਜਾਣੀ, ਤੇ ਮਾੜਾ ਮੋਟਾ ਲੇਟ ਹੋ ਹੀ ਜਾਂਦੀ ਹੈ, ਆ ਗਈ ਤੀ।
ਕਿੰਨੀਆਂ ਕੁ ਸੱਟਾਂ ਲੱਗੀਆਂ ਸੀ?
ਸੱਟਾਂ ਦੋ ਚਾਰ ਦੇ ਬਹੁਤ ਜ਼ਿਆਦਾ ਨੇ ਜਾਣੀ, ਬਾਕੀ ਤਾਂ ਥੋੜ੍ਹੀ ਥੋੜ੍ਹੀ ਸੱਟਾਂ ਨੇ ਹੱਥਾਂ ਤੇ ਹੋਰ ਸਾਰੇ।
ਕੀ ਲੱਗਦਾ ਕੀ ਗਲਤੀ ਹੋਈ ਇੱਥੇ?
ਗਲਤੀ ਤਾਂ ਹੁਣ ਦੇਖੋ ਜੀ, ਹੁਣ ਉਹ ਵੀ ਤੇਜ਼ ਆ ਰਿਹਾ ਸੀ, ਇਹ ਵੀ ਤੇਜ਼ ਆ ਰਿਹਾ ਸੀ, ਦੋਏ ਜਾਂਦੇ ਨਾ ਉਹ ਤੋਂ ਗੱਡੀ ਰੁਕੀ ਆ ਨਾ ਇਹ ਤੋਂ ਰੁਕੀ ਆ।
ਇਹ ਨਾ ਜੀ ਆਪਣੇ ਕੋਰਸੈਨ ਫੈਕਟਰੀ ਦੀਆਂ ਬੈਨਾਂ ਨੇ ਜਿਹੜੀਆਂ ਖੰਨੇ ਸਾਈਡ ਤੋਂ ਇੱਥੇ ਕੋਰਸੈਨ ਫੈਕਟਰੀ ਜਾਂਦੀਆਂ ਨੇ। ਇਹ ਖੰਨੇ ਸਾਈਡ ਤੋਂ ਆ ਰਹੀ ਸੀਗੇ, ਜਿਹਦੇ ਵਿੱਚ ਲੇਡੀਜ਼ ਸੀਗੀਆਂ ਫੈਕਟਰੀ 'ਚ ਕੰਮ ਕਰਨ ਵਾਲੀਆਂ, ਤੇ ਇੱਕ ਸਮਰਾਲਾ ਸਾਈਡ ਤੋਂ ਟਿੱਪਰ ਸੀਗਾ ਲੋਡ ਆਪਣੇ ਪੱਥਰ ਦਾ, ਉਹਦੀ ਜਾਂ ਬ੍ਰੇਕ ਨਹੀਂ ਲੱਗੀ ਕੀ ਹੈ ਨਾ ਵੀ ਉਹਨੇ ਗੱਡੀ ਚੱਕ ਕੇ ਇੱਧਰ ਸਾਈਡ ਤੇ ਮਾਰੀ। ਇਹਨਾਂ ਦੇ ਵਿੱਚੋਂ ਘੱਟੋ ਘੱਟ 8-10 ਲੇਡੀਜ਼ ਜਿਹੜੀਆਂ ਨੇ ਜਿਵੇਂ ਗੁੱਝੀਆਂ ਸੱਟਾਂ ਵਗੈਰਾ ਲੱਗੀਆਂ ਹਨ ਪਲਟਣ ਨਾਲ, ਇੱਕ ਦੇ ਕਾਫੀ ਲੱਤ ਵੀ ਫ੍ਰੈਕਚਰ ਹੋ ਗਈ।
ਕਿੱਥੇ ਭੇਜਿਆ ਜੀ ਇਹਨਾਂ ਨੂੰ ਹੁਣ?
ਇਹਨਾਂ ਨੂੰ ਸਿਵਲ ਹਸਪੀਟਲ ਜੀ।
ਕਿੰਨੇ ਕੁ ਸੀਗੀਆਂ ਜਿਹੜੀਆਂ ਲੇਡੀ ਸੀਗੀਆਂ ਇਸ ਫੈਕਟਰੀ 'ਚ?
ਇਹ ਹੁਣੇ ਜੀ 8-10 ਕੁ ਸੀਗੀਆਂ, ਗਿਣੀਆਂ ਨਹੀਂ ਆਪਾਂ ਕਾਹਲੀ ਦੇ ਵਿੱਚ, ਕਹਿਣ ਦਾ ਮਤਲਬ ਵੀ ਚੱਕ ਰਹੇ ਸੀਗੇ। ਟਿੱਪਰ ਫੜ ਲਿਆ ਜੀ ਮੌਕੇ।
ਮੌਕੇ ਤੇ ਫੜ ਲਿਆ ਬੇਟੇ ਡਰਾਈਵਰ ਜੀ?
ਹਾਂਜੀ ਹਾਂਜੀ, ਡਰਾਈਵਰ ਭੱਜ ਗਿਆ ਜੀ ਇਹਦਾ।
ਖੈਰ, ਬੇਸ਼ੱਕ ਵੱਖ-ਵੱਖ ਥਾਵਾਂ ਦੇ ਉੱਤੇ ਲੱਗੇ ਹੋਏ ਨੇ ਸਾਈਨ ਬੋਰਡ, ਜਿਸ ਦੇ ਵਿੱਚ ਤੇਜ਼ ਰਫ਼ਤਾਰੀ ਮੌਤ ਦੀ ਤਿਆਰੀ ਵਰਗੇ ਸਲੋਗਨ ਲਿਖੇ ਜਾਂਦੇ ਨੇ ਜਾਂ ਹੋਰ ਵੀ ਬਹੁਤ ਕੁਝ ਲਿਖਿਆ ਜਾਂਦਾ, ਪਰ ਦੇਖਿਆ ਜਾਂਦਾ ਹੈ ਕਿ ਲੋਕ ਇਹਨਾਂ ਸਲੋਗਨਾਂ ਨੂੰ ਅੱਖੋਂ ਪਰੋਖੇ ਕਰਦੇ ਹੋਏ ਤੇਜ਼ ਰਫ਼ਤਾਰੀ 5 ਮਿੰਟ ਪਹਿਲਾਂ ਪਹੁੰਚਣ ਦੀ ਕਾਹਲ ਦੇ ਵਿੱਚ ਕਈ ਵਾਰ ਆਪਣੀ ਜਾਨ ਦੀ ਬਾਜ਼ੀ ਵੀ ਲਾ ਦਿੰਦੇ ਨੇ। Haqeeqat TV ਪੰਜਾਬੀ ਲਈ ਖੰਨਾ ਤੋਂ ਰਵਿੰਦਰ ਢਿੱਲੋਂ ਦੀ ਰਿਪੋਰਟ।